ਅੰਮ੍ਰਿਤਸਰ ਸ਼ਹਿਰ ਜਿਹੜਾ GT road alpha 1 ਦੇ ਸਾਹਮਣੇ ਰੋਡ ਤੇ ਜਿਹੜੀ ਜਗ੍ਹਾ ਸਾਨੂੰ ਕੋਈ ਨਜ਼ਰ ਆਈ ਸੀ ਤੇ ਉੱਥੇ ਬੂਟੇ ਲਾਉਣ ਦੀ ਜਿਹੜੀ ਸੇਵਾ ਵਾ, ਉਹਨੂੰ ਸ਼ੁਰੂ ਕੀਤਾ ਵਾ। ਤੇ ਆਪਾਂ ਸਾਰੇ ਕਹਿ ਵੀ ਰਹੇ ਹਾਂ ਤੇ ਸੁਣ ਵੀ ਰਹੇ ਹਾਂ ਕਿ ਬੂਟੇ ਲਾਉਣੇ ਚਾਹੀਦੇ ਨੇ, ਜਿਹੜੇ ਆਪਣਾ ਅਗਾਂਹ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਦੀ ਅਗਾਂਹ ਗਰਮੀ ਵੱਧ ਰਹੀ ਆ, ਜਿਹੜਾ ਵਾਤਾਵਰਨ ਆ ਉਹ ਵੀ ਦੂਸ਼ਿਤ ਹੋ ਰਿਹਾ, ਉਹਦੇ ਬਚਾਓ ਵਾਸਤੇ ਤੇ ਬਹੁਤ ਕਿਹਾ ਤੇ ਸੁਣਿਆ ਜਾ ਰਿਹਾ ਕਿ ਬੂਟੇ ਲਾਓ, ਬੂਟੇ ਲਾਓ। ਲੱਗੇ ਵੀ ਹੋਏ ਨੇ ਸਾਰੇ ਜਾਣੇ। ਉਸੇ ਹੀ ਮੁਹਿੰਮ ਦੇ ਤਹਿਤ ਜਿਹੜਾ ਵਾ ਅੰਮ੍ਰਿਤਸਰ ਦੇ ਵੱਖ-ਵੱਖ ਸੜਕਾਂ ਦੇ ਉੱਤੇ ਬੂਟੇ ਲਾਉਣ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ। ਤੇ ਗੁਰੂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵੀ ਇਹਦੀ ਪਰਥਾਏ, ਕੁਦਰਤ ਦੀ ਪਰਥਾਏ ਲਿਖਿਆ ਵਾ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਾਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਇਹ ਕਰਕੇ ਕੁਦਰਤ ਨੂੰ ਸੰਭਾਲਣਾ ਜਿਹੜਾ ਵਾ ਸਾਡੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਆ। ਜਦੋਂ ਇਹ ਵੀ ਦਾਸ ਕਹੇਗਾ ਕਿ ਬੂਟੇ ਜਿਹੜੇ ਲਾਏ ਜਾਂਦੇ ਆ, ਲਾਉਣ ਤੋਂ ਬਾਅਦ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਵੀ ਕਰਨੀ ਬਹੁਤ ਜ਼ਰੂਰੀ ਆ। ਜਿਹੜੇ ਜਿਹੜੇ ਇਲਾਕਿਆਂ ਦੇ ਉੱਤੇ ਬੂਟੇ ਲਾਏ ਜਾਂਦੇ ਨੇ, ਉੱਥੇ ਦੇ ਲੋਕਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਡੇ ਨਾਲ ਸਾਡਾ ਸਾਥ ਤੇ ਸਹਿਯੋਗ ਦਿਓ। ਸ਼ਹਿਰ ਜਿਹੜਾ ਵਾ ਸਾਡਾ ਗੁਰੂ ਰਾਮਦਾਸ ਮਹਾਰਾਜ ਦੀ ਪਾਵਨ ਪਵਿੱਤਰ ਨਗਰੀ ਆ, ਇਹਨੂੰ ਅਸੀਂ ਆਉਣ ਵਾਲੇ 5-7 ਸਾਲਾਂ ਦੇ ਵਿੱਚ ਜਿਹੜਾ ਵਾ ਹਰਿਆ ਭਰਿਆ ਬਣਾ ਸਕੀਏ। ਸੋ ਅੰਮ੍ਰਿਤਸਰ ਨਿਵਾਸੀ ਜਿੰਨੀਆਂ ਵੀ ਇਹ ਸੰਪਰਦਾਵਾਂ ਨੇ, ਜਿੰਨੀਆਂ ਵੀ ਸਭਾ ਸੁਸਾਇਟੀਆਂ ਨੇ, ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀਆਂ ਵੀ NGO ਬਣੇ ਨੇ ਜਾਂ ਸਾਡਾ ਮਾਣਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਸਾਡੇ ਜ਼ਿਲ੍ਹੇ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਸਾਰਿਆਂ ਨੂੰ ਹੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰੇ ਜਾਣੇ ਰਲ ਕੇ ਮਿਲ ਕੇ ਇਹ ਜਿਹੜਾ ਚੰਗਾ ਕਾਰਜ ਆ, ਭਲਾ ਕਾਰਜ ਆ, ਇਹ ਜਿਹੜਾ ਸ਼ੁਭ ਕਾਰਜ ਆ, ਲੋਕਾਂ ਵਾਸਤੇ, ਮਨੁੱਖਤਾ ਵਾਸਤੇ, ਜੀਵ ਸੌਖਾ ਸਾਹ ਲੈ ਸਕੇ, ਬਿਮਾਰੀਆਂ ਤੋਂ ਰਹਿਤ ਹੋ ਸਕੇ ਤੇ ਵੱਧ ਰਿਹਾ ਜਿਹੜਾ ਪੋਲਿਊਸ਼ਨ ਆ ਉਹਨੂੰ ਘਟਾਇਆ ਜਾ ਰਵੇ, ਜਿਹੜੀ ਅੱਤ ਦੀ ਗਰਮੀ ਪੈ ਰਹੀ ਆ ਉਹਨੂੰ ਵੀ ਘਟਾਇਆ ਜਾ ਸਕੇ। ਇਸ ਕਰਕੇ ਬੂਟੇ ਲਾਉਣੇ ਬਹੁਤ ਜ਼ਰੂਰੀ ਆ। ਇਹ ਕਿਸੇ ਇੱਕ ਬੰਦੇ ਦਾ ਕਾਰਜ ਨਹੀਂ ਗਾ ਕਿ ਇੱਕੇ ਨੇ ਸਾਰਾ ਕੰਮ ਕਰਨਾ ਵਾ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਚਾਹੇ ਉਹ ਛੇਹਰਟਾ ਸਾਹਿਬ ਦਾ ਇਲਾਕਾ ਵਾ, ਚਾਹੇ ਉਹ ਗੁਮਟਾਲੇ ਦਾ ਇਲਾਕਾ ਵਾ, ਚਾਹੇ ਉਹ ਭਗਤਾਂ ਵਾਲੇ ਦਾ ਇਲਾਕਾ ਵਾ, ਚਾਹੇ ਉਹ ਵੇਰਕੇ ਦਾ ਇਲਾਕਾ ਆ, ਮਜੀਠਾ ਰੋਡ ਆ, ਹੋਰ ਵੀ ਇੱਧਰ ਤਰਨਤਾਰਨ ਰੋਡ ਆ, ਜੀਟੀ ਰੋਡ ਆ, ਸ਼ਹਿਰ ਦਾ ਜਿੰਨਾ ਵੀ ਚਾਰ ਚੁਫੇਰਾ ਵਾ, ਇੱਕ ਬੰਦੇ ਦੀ ਇਹ ਡਿਊਟੀ ਤੇ ਫਰਜ਼ ਨਹੀਂ ਬਣਦਾ ਕਿ ਉਹੋ ਹੀ ਇੱਕ ਇਹ ਸਾਰਾ ਕੰਮ ਕਰ ਲੇਗਾ। ਜੇ ਅਸੀਂ ਸਾਰੇ ਸ਼ਹਿਰ ਨਿਵਾਸੀ ਜਿਹੜੇ ਆ ਰਲ ਮਿਲ ਕੇ ਸ਼ਹਿਰ ਦੇ ਵੱਖ-ਵੱਖ ਜਿਹੜੇ ਹਿੱਸੇ ਨੇ, ਜਿਸ ਤਰ੍ਹਾਂ ਈਸਟ, ਵੈਸਟ, ਨਾਰਥ, ਸਾਊਥ, ਜਿਹੜੇ ਇਹ ਚਾਰ ਹਿੱਸੇ ਜਿਹੜੇ ਨੇ, ਚਾਰ ਜ਼ੋਨਾਂ ਜਿਹੜੀਆਂ ਨੇ, ਸਾਰੇ ਪਾਸੇ ਜਿਹੜੇ ਨੇ ਰਲ ਮਿਲ ਕੇ ਅਸੀਂ ਲੱਗਾਂਗੇ ਤੇ ਫਿਰ ਜ਼ਰੂਰ ਇਸ ਕੰਮ ਦੇ ਵਿੱਚ ਜਿਹੜੇ ਆਪਾਂ ਸਫਲ ਹੋ ਜਾਵਾਂਗੇ। ਜੇ ਆਪਾਂ ਅੱਜ ਤੋਂ ਇਹ ਕਾਰਜ ਸ਼ੁਰੂ ਕਰਾਂਗੇ ਤੇ ਆਉਣ ਵਾਲੇ 5-7 ਸਾਲਾਂ ਦੇ ਵਿੱਚ ਜਿਹੜੇ ਅੱਜ ਬੂਟੇ ਦੇ ਰੂਪ ਦੇ ਵਿੱਚ ਜਿਹਨੂੰ ਆਪਾਂ ਲਾਵਾਂਗੇ, ਉਹ ਦਰਖਤ ਦੇ ਰੂਪ ਦੇ ਵਿੱਚ ਸਾਨੂੰ ਇੱਕ ਸਾਹਮਣੇ ਬਣ ਕੇ ਤੇ ਨਜ਼ਰ ਆਏਗਾ। ਜਿੱਥੇ ਦਰਖਤ ਨੂੰ ਵੇਖ ਕੇ ਜਿਹੜਾ ਮਨ ਆ, ਉਹਨੂੰ ਸ਼ਾਂਤੀ ਮਿਲਦੀ ਆ, ਉਹਨੂੰ ਸਕੂਨ ਮਿਲਦਾ ਵਾ, ਉਹਨੂੰ ਇੱਕ ਬੜੀ ਤਰੋ-ਤਾਜ਼ਗੀ ਮਿਲਦੀ ਆ। ਇਸ ਕਰਕੇ ਹਰਿਆਲੀ ਦੇ ਨਾਲ ਜੁੜਨਾ, ਪ੍ਰਕਿਰਤੀ ਦੇ ਨਾਲ ਜੁੜਨਾ, ਪ੍ਰਕਿਰਤੀ ਦੇ ਨਾਲ ਰਹਿਣਾ, ਇਹ ਮਨੁੱਖ ਵਾਸਤੇ ਬਹੁਤ ਜ਼ਰੂਰੀ ਆ। ਸੋ ਦਾਸ ਇਹ ਬੇਨਤੀਆਂ ਜਿਹੜੀਆਂ ਵਾ ਸਾਰੇ ਅੰਮ੍ਰਿਤਸਰ ਸ਼ਹਿਰ ਨਿਵਾਸੀਆਂ ਨੂੰ ਕਰਦਾ ਵਾ। ਆਓ ਆਪਾਂ ਸਾਰੇ ਜਾਣੇ ਰਲ ਕੇ ਮਿਲ ਕੇ ਤੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾਉਣ ਦਾ ਕਾਰਜ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸ਼ੁਰੂ ਕੀਤੇ ਮੇਰੇ ਨਾਲ ਐਸਪੀ ਸਰਦਾਰ ਹਰਪਾਲ ਸਿੰਘ ਜੀ, ਸਾਡੇ ਨਾਲ ਚੇਅਰਮੈਨ ਜਿਹੜੇ ਨੇ ਉਹ ਵੀ ਲੱਗੇ ਨੇ, ਹੋਰ ਸ਼ਹਿਰ ਦੇ ਪਤਵੰਤੇ ਸੱਜਣ ਸਾਡੇ ਮਹੰਤ ਗੋਪਾਲ ਸਿੰਘ ਜੀ ਨਿਰਮਲੇ ਕੋਠਾਰੀ ਜੀ, ਉਹ ਵੀ ਸਾਰਿਆਂ ਨੇ ਰਲ ਮਿਲ ਕੇ ਤੇ ਸ਼ੁਰੂ ਕੀਤਾ ਵਾ। ਇਹ ਜਿਹੜਾ ਕਾਰਜ ਆ, ਅਸੀਂ ਇਹਨੂੰ ਜ਼ਰੂਰੀ ਨਹੀਂ ਕਿ ਮੀਡੀਆ ਤੇ ਜਾ ਕੇ ਰੌਲਾ ਪਾਉਣਾ। ਮੀਡੀਆ ਵਾਲੇ ਸੱਜਣ ਤੇ ਕਾਰਜ ਨੂੰ ਹੁੰਦੇ ਨੂੰ ਵੇਖ ਕੇ ਤੇ ਸਾਨੂੰ ਸਾਰੇ ਲੋਕਾਂ ਨੂੰ ਇਹ ਸੁਨੇਹਾ ਦਿੰਦੇ ਆ ਵੀ ਸਾਨੂੰ ਵੀ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਸਾਡਾ ਦਾਸਾਂ ਦਾ ਵੀ ਇਹਦੇ ਸਾਹਮਣੇ ਬੋਲਣ ਦਾ ਮਤਲਬ ਇਹ ਨਹੀਂ ਵੀ ਅਸੀਂ ਕਰ ਰਹੇ ਹਾਂ ਜਾਂ ਕੋਈ ਸਾਡੀ ਇਹ ਮਸ਼ਹੂਰੀ ਆ ਜਾਂ ਕੋਈ ਪਬਲਿਸਿਟੀ ਆ। ਇਹ ਸਾਡਾ ਇੱਕ ਸੁਨੇਹਾ ਵਾ। ਹਾਂਜੀ ਹਾਂ, ਸ਼ਹਿਰ ਨਿਵਾਸੀਆਂ ਤੱਕ ਸੁਨੇਹਾ ਵਾ, ਇਹਨਾਂ ਸੱਜਣਾਂ ਨੇ ਪਹੁੰਚਾਉਣਾ ਵਾ, ਟੈਲੀਵਿਜ਼ਨ ਵਾਲਿਆਂ ਨੇ, ਤੇ ਇਹਨੂੰ ਇੱਕ ਮਤਲਬ ਸੁਨੇਹੇ ਦੇ ਰੂਪ ਤੇ ਲਿਆ ਜਾਵੇ। ਇਹ ਕੋਈ ਮਤਲਬ ਮਸ਼ਹੂਰੀ ਤੇ ਐਡਵਰਟਾਈਜ਼ਮੈਂਟ ਦਾ ਹਿੱਸਾ ਨਹੀਂ, ਇਹ ਸੇਵਾ ਵਾ। ਸੰਗਤਾਂ ਨੇ ਇਹਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਪਹਿਲਾਂ ਤੋਂ ਵੀ ਸਾਡੇ ਸਮਾਜ ਨੂੰ ਬਹੁਤ ਵੱਡੀ ਸੇਵਾ ਦੇ ਰਹੇ ਨੇ, ਸਾਡੇ ਗੁਰਧਾਮਾਂ ਦੇ ਵਿੱਚ ਵੱਡੀ ਵੱਡੀ ਕਾਰ ਸੇਵਾ ਕਰ ਰਹੇ ਨੇ। ਇਹ ਕਈ ਚਿਰ ਤੋਂ ਪਹਿਲਾਂ ਤੋਂ ਵੀ ਇਹਨਾਂ ਨੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਬੂਟੇ ਲਾਏ ਨੇ, ਜਿਹੜੇ ਅੱਜ ਕੱਲ੍ਹ ਦਰਖਤ ਬਣ ਚੁੱਕੇ ਨੇ। ਜਿੱਦਾਂ ਕਿ ਜਿਹੜਾ ਸੁਲਤਾਨਵਿੰਡ ਨਹਿਰ ਆ, ਇਹਨੂੰ ਦੇਖੋ ਕਿੰਨਾ ਸੁੰਦਰ ਬਾਬਾ ਜੀ ਨੇ ਬਣਾ ਦਿੱਤਾ, ਜੋ ਇੱਕ ਵੇਖਣ ਦੇ ਲਾਇਕ ਦਾ। ਬਾਬਾ ਜੀ ਨੇ ਜਿਹੜਾ ਗੋਲਡਨ ਗੇਟ ਆ, ਉਸ ਨੂੰ ਵੀ ਸਾਫ਼ ਸੁਥਰਾ ਬਣਾਉਣ ਲਈ ਸਿੰਘ ਲਾਏ ਹੋਏ ਨੇ। ਜਿਹੜਾ ਕੰਮ ਪ੍ਰਸ਼ਾਸਨ ਦਾ, ਉਹ ਵੀ ਬਾਬਾ ਜੀ ਆਪ ਕਰ ਰਹੇ ਨੇ।
ਅਸੀਂ ਬਾਬਾ ਜੀ ਦੇ ਬੜੇ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਅੱਜ ਜਿੱਥੇ ਜਿੱਥੇ ਬੂਟਿਆਂ ਦੀ ਲੋੜ ਆ, ਉਹਨਾਂ ਜਗ੍ਹਾ ਦੇ ਉੱਤੇ ਨਿੰਮ ਦੇ, ਜਾਮਨੂਆਂ ਦੇ ਵੱਖ-ਵੱਖ ਬੂਟੇ ਜਿਹੜੇ ਲਾਉਣੇ ਸ਼ੁਰੂ ਕੀਤੇ ਆ ਤੇ ਅਸੀਂ ਜਿਹੜਾ ਸਾਨੂੰ ਆਪਣੀ ਮੁਹਿੰਮ ਦੇ ਨਾਲ ਹਿੱਸਾ ਬਣਾਇਆ, ਅਸੀਂ ਆਪਣੇ ਬੜੇ ਵੱਡੇ ਭਾਗ ਸਮਝਦੇ ਹਾਂ। ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਹੈ ਵੀ ਜਿਹੜੇ ਬਾਬਾ ਜੀ ਬੂਟੇ ਲਾ ਰਹੇ ਨੇ, ਟ੍ਰੈਫਿਕ ਦੇ ਰਾਹੀਂ ਉਹਨਾਂ ਬੂਟਿਆਂ ਦੀ ਪ੍ਰੋਪਰ ਨਿਗਰਾਨੀ ਕੀਤੀ ਜਾਵੇ, ਟ੍ਰੈਫਿਕ ਕਰਮਚਾਰੀ ਉਹਨਾਂ ਦਾ ਧਿਆਨ ਰੱਖਣ ਔਰ ਉਹਨਾਂ ਬੂਟਿਆਂ ਨੂੰ ਜਿਹੜਾ ਪਾਲ ਕੇ ਪੋਸ਼ ਕੇ ਵੱਡਾ ਕਰਨ ਵਿੱਚ ਜਿਹੜਾ ਵਾ ਉਹਦਾ ਸਹਿਯੋਗ ਦਿੱਤਾ ਜਾਵੇ। ਅਸੀਂ ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸ਼ਹਿਰ ਦੇ ਵਾਤਾਵਰਨ ਨੂੰ ਸਾਫ਼ ਬਣਾਉਣ ਵਾਸਤੇ ਐਡਾ ਵੱਡਾ ਉਪਰਾਲਾ ਕੀਤਾ।
ਕਿੰਨੇ ਕੁ ਬੂਟੇ ਲਾਣੇ ਜੀ ਇਹ ਸਾਰੇ?
ਇਹ ਅੱਜ 120 ਬੂਟੇ ਲੱਗਣੇ ਆ ਜੀ ਅੱਜ ਜਿਹੜੇ ਆ। ਇਹ ਪਹਿਲਾਂ ਇਕੱਠੇ ਨਿੰਮ ਦੇ ਲੱਗ ਰਹੇ ਨੇ, ਫਿਰ ਜਾਮਨੂ ਲੱਗ ਰਿਹਾ ਵਾ ਤੇ ਵੱਖ-ਵੱਖ ਤਰ੍ਹਾਂ ਦੇ ਬੂਟੇ, ਜਿਹੋ ਜਿਹੀ ਸਥਿਤੀ ਵੇਖ ਕੇ, ਜਗ੍ਹਾ ਦੀ ਸਪੇਸ ਵੇਖ ਕੇ ਕਿ ਜਿੱਥੇ ਖੁੱਲ੍ਹੀ ਜਗ੍ਹਾ ਉੱਥੇ ਵੱਡਾ ਬੂਟਾ, ਜਿੱਥੇ ਸਪੇਸ ਘੱਟ ਆ ਉੱਥੇ ਉਸ ਤਰ੍ਹਾਂ ਦਾ ਬੂਟਾ ਲਾਇਆ ਜਾ ਰਿਹਾ।